Good morning guys, welcome back to the channel. ਆਪਾਂ ਹੈਗੇ ਆ ਪੰਜਾਬ ਯੂਨੀਵਰਸਿਟੀ chandigarh। Punjab university ਦੇ ਵਿੱਚ ਅੱਜ ਮਾਹੌਲ ਇਹੋ ਜਿਹਾ ਹੈਗਾ ਕਿਉਂਕਿ ਸ਼ੂਟਿੰਗਾਂ ਬਾਹਲੀਆਂ ਹੁੰਦੀਆਂ ਰਹਿੰਦੀਆਂ ਨਾ, ਤਾਂ ਜਿਹੜੀ ਪੰਜਾਬੀ ਫਿਲਮ ਆ ਸ਼ਾਇਰ, ਉਹਦੀ ਚੱਲ ਰਹੀ ਹੈ ਸ਼ੂਟਿੰਗ। ਸਤਿੰਦਰ ਸਰਤਾਜ ਆਏ ਹੋਏ ਆ।
ਇਹ ਸਾਹਮਣੇ ਚੱਲ ਰਹੀ ਹੈ ਸ਼ੂਟਿੰਗ ਮਿੱਤਰੋ। ਸਾਹਮਣੇ ਪੰਜਾਬ ਯੂਨੀਵਰਸਿਟੀ ਦਾ ਗਾਂਧੀ ਭਵਨ ਜਿਹੜਾ ਸਿੰਬਲ ਹੈਗਾ ਤੇ ਖੂਬਸੂਰਤ ਨਜ਼ਾਰਾ ਹੈਗਾ। ਆਰਟਸ ਬਲਾਕ 1 2 ਦੇ ਨਾਲ ਜਾਂ ਆਰਟਸ ਬਲਾਕ 2 ਹੈਗਾ, ਉਹਦੇ ਨਾਲ ਹੀ ਸ਼ੂਟਿੰਗ ਹੈਗੀ ਆ। ਇੱਥੇ ਜਿਹੜਾ ਸਾਰਾ ਸਿਸਟਮ ਉਹਨਾਂ ਨੇ ਸਜਾਇਆ ਹੋਇਆ ਸੀ, ਸੈਟਅਪ ਕੀਤਾ ਹੋਇਆ ਸੀ ਸਾਰਾ। ਸਾਹਮਣੇ ਕੈਮਰੇ ਪਏ ਆ। ਜਿਹੜਾ ਕਰਾਊਡ ਲੈ ਕੇ ਆਏ ਸੀ ਕਰਾਊਡ ਤੇ ਉਹ ਪਾਲੀ ਭੁਪਿੰਦਰ ਖੜੇ ਆਰਟਿਸਟ ਨੇ ਤੇ ਅਲੱਗ-ਅਲੱਗ ਫਿਲਮਾਂ 'ਚ ਤੁਸੀਂ ਉਹਨਾਂ ਨੂੰ ਦੇਖਿਆ ਹੋਣਾ, ਪਰ ਗਜ਼ਬ ਦੇ ਆਰਟਿਸਟ ਨੇ। ਪੰਜਾਬ ਯੂਨੀਵਰਸਿਟੀ ਦਾ ਗਾਂਧੀ ਭਵਨ, ਪਾਲੀ ਭੁਪਿੰਦਰ ਜੀ ਨਾਲ ਆਪਾਂ ਵੀ ਫੋਟੋ ਕਰਾਉਣੀ ਆ। ਲਓ ਜੀ, ਫੋਟੋ ਲਈ ਤਿਆਰ ਆ ਤੇ ਹੁਣ ਕਰਾਵਾਂਗੇ ਫੋਟੋ। ਅਮਨ ਨੂੰ ਕਿਹਾ ਕਿ ਵੀਡੀਓ ਬਣਾ ਦੇ, ਅਮਨ ਬਣਾਏਗਾ ਵੀਡੀਓ, ਆਪਾਂ ਵਲੌਗ ਦੇ ਵਿੱਚ ਜੋ ਪਾਣੀ ਸੀ। ਤੇ ਉਹ ਆਪਾਂ ਖੜ ਗਏ ਨਾਲ, ਵਲੌਗਿੰਗ ਚੱਲ ਰਹੀ ਆ, ਨਾਲ ਦੇ ਨਾਲ ਆਪਾਂ ਫੋਟੋ ਕਰਾ ਰਹੇ ਆ। ਆਰਟਿਸਟ ਬੰਦਿਆਂ ਦੇ ਨਾਲ ਫੋਟੋ ਕਰਾਣੀ ਤੇ ਵੈਸੇ ਸਤਿੰਦਰ ਸਰਤਾਜ ਨਾਲ ਮਿਲਣਾ ਸੀ ਪਰ ਮਿਲ ਨਹੀਂ ਪਾਏ, ਅਗਲੀ ਵਾਰੀ ਜਦੋਂ ਆਏ ਉਦੋਂ ਮਿਲਾਂਗੇ।
ਇੱਥੇ ਚੱਲ ਰਹੀ ਹੈ ਸ਼ੂਟਿੰਗ ਸਰਤਾਜ ਦੀ। ਸਰਤਾਜ ਦੀ ਮੂਵੀ ਆ ਰਹੀ ਹੈ ਸ਼ਾਇਰ।
ਕਹਿੰਦੇ ਨੇ ਕਿ ਆਰਟਿਸਟ ਬੰਦੇ ਦੀ ਤੁਸੀਂ ਮੂਵੀ ਨਹੀਂ ਬਣਾ ਸਕਦੇ, ਤਾਂ ਕਰਕੇ ਆਪਾਂ ਜਿਹੜੇ ਸਤਿੰਦਰ ਸਰਤਾਜ ਨੇ ਉਹਨਾਂ ਦੀ ਆਪਾਂ ਵੀਡੀਓ ਨਹੀਂ ਬਣਾਈ। ਇੱਕ ਛੋਟੀ ਜਿਹੀ ਕਲਿੱਪ ਬਣਾਈ ਸੀ, ਉਹਨਾਂ ਨੇ ਡਿਲੀਟ ਕਰਵਾਤੀ। ਬਾਕੀ ਆਹ ਸੈਟਅਪ ਹੈਗਾ ਹਨਾ। ਇੱਕ ਵਾਰੀ ਲੰਚ ਬ੍ਰੇਕ ਹੋਇਆ, ਇਸ ਤੋਂ ਬਾਅਦ ਅਗਲਾ ਜਿੱਥੇ ਟੇਕ ਹੋਏਗਾ ਆਪਾਂ ਉੱਥੇ ਤੁਹਾਨੂੰ ਮਾਹੌਲ ਦਿਖਾ ਦਾਂਗੇ। ਤੇ ਇੱਕ ਵਾਰੀ ਇੱਥੇ ਬਸ ਗੇੜੀਆਂ ਗੂੜੀਆਂ ਮਾਰ ਰਹੇ ਆ। ਅਮਨ, ਅਮਨ ਪੀਕੇ, Aman Midda, ਉਹ ਸਾਹਮਣੇ ਗਾਂਧੀ ਭਵਨ ਹੈ। ਪੇਪਰ ਵੀ ਸਾਡੇ ਚੱਲ ਰਹੇ ਨੇ, ਪੇਪਰਾਂ ਦੀ ਤਿਆਰੀ ਛੱਡ ਕੇ ਇੱਥੇ ਦੇਖਣ ਆਏ ਆ ਸ਼ੂਟਿੰਗ ਹੈ। ਤੇ ਜਿਹੜਾ ਕਰਾਊਡ ਹੈਗਾ, ਕਰਾਊਡ ਦੇ ਨਾਲ ਤੁਹਾਨੂੰ ਦਿਖਾਉਂਦੇ ਆ ਸਤਿੰਦਰ ਸਰਤਾਜ ਨੂੰ ਜਾਂਦੇ ਹੋਏ। ਉਹ ਜਾ ਰਿਹਾ ਜਿਹੜਾ ਕਰਾਊਡ ਹੈਗਾ ਨਾ, ਉਹ ਜਾ ਰਿਹਾ ਸਤਿੰਦਰ ਸਰਤਾਜ। ਜ਼ੂਮ ਕਰਕੇ ਤੁਹਾਨੂੰ ਵਿਖਾ ਦਿੰਦੇ ਆ ਥੋੜਾ ਜਿਹਾ, ਜੇ ਝਲਕੀ ਦਿਸੀ ਤਾਂ। ਸਤਿੰਦਰ ਸਰਤਾਜ ਜੀ ਥੋੜਾ ਘੁੰਮੋ ਘੁੰਮੋ ਘੁੰਮੋ, ਤੁਹਾਨੂੰ ਦੇਖਣਾ ਚਾਹੁੰਦੇ ਨੇ ਜਨਤਾ, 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 ਜਨਤਾ ਜਨਾਰਦਨ। ਨਾ ਦਿਖੇ ਨਹੀਂ ਨਾ। ਇੱਕ ਛੋਟੀ ਜਿਹੀ ਕਲਿੱਪ ਹੈਗੀ ਆ, ਤੁਹਾਨੂੰ ਪਾ ਦਿੰਦੇ ਉਹਦੇ ਵਿੱਚ। ਤੇ ਬੇਸਿਕਲੀ ਜਿਹੜੀ ਇਹ ਸ਼ੂਟਿੰਗ ਚੱਲ ਰਹੀ ਆ, ਸ਼ਾਇਰ ਮੂਵੀ ਦੀ ਚੱਲ ਰਹੀ ਆ। ਪੰਜਾਬੀ ਫਿਲਮ ਆ ਰਹੀ ਆ ਨੀਰੂ ਬਾਜਵਾ ਦੇ ਨਾਲ ਸ਼ਾਇਰ ਮੂਵੀ। ਸਾਰਿਆਂ ਨੂੰ ਅਪੀਲ ਆ ਕਿ ਸ਼ਾਇਰ ਮੂਵੀ, ਖਾਸ ਕਰਕੇ ਸਤਿੰਦਰ ਸਰਤਾਜ ਦੀਆਂ ਮੂਵੀਆਂ ਬਾਹਲੀਆਂ ਘੈਂਟ ਹੁੰਦੀਆਂ ਨੇ, ਕਿੱਸਿਆਂ ਦੇ ਉੱਤੇ, ਕਹਾਣੀਆਂ ਦੇ ਉੱਤੇ, ਰੋਚਕ ਕਹਾਣੀਆਂ। ਤੇ ਆਹ ਵੇਖੋ ਚੋਬਰ ਲੱਗੇ ਹੋਏ ਨੇ ਗਾਣਾ ਗਾਵਣ, ਇਹਨਾਂ ਨੂੰ ਵੀ ਸੁਣ ਲਓ ਇੱਕ ਵਾਰੀ।
ਉਡਾਇਆ ਕਰੋ, ਜਦੋਂ ਅਸੀਂ ਸੋ ਜਾਈਏ ਤੁਸੀਂ ਮੱਖੀਆਂ ਉਡਾਇਆ ਕਰੋ।
ਹਾਏ ਹਾਏ, ਬਾਹਲਾ ਸੋਹਣਾ ਗਾਉਂਦੀਆਂ ਨੇ ਯਾਰ ਇਹ ਤਾਂ। ਮੁੰਡੇ ਕੁੜੀਆਂ, ਇੱਥੇ ਮਾਹੌਲ ਬਾਹਲਾ ਬਣਿਆ ਰਹਿੰਦਾ। ਮੁੰਡੇ ਕੁੜੀਆਂ ਗਿਟਾਰ ਚੱਕ ਲੈਂਦੇ ਨੇ, ਜਿੱਥੇ ਮਨ ਕਰਦਾ ਉੱਥੇ ਬਹਿ ਜਾਂਦੇ ਨੇ। ਪੇਪਰਾਂ ਦੇ ਵਿੱਚ ਤਾਂ ਜ਼ਿਆਦਾ ਹੀ ਮਹਿਫਲਾਂ ਲੱਗਦੀਆਂ ਨੇ।
ਆਹ ਵੇਖ ਲਓ, ਦਿਨ ਦਿਹਾੜੇ ਪੇਪਰ ਚੱਲ ਰਹੇ ਨੇ ਜਨਤਾ ਦੇ। ਇਹ ਜਾ ਰਿਹਾ ਕਰਾਊਡ ਜਿਹੜਾ ਨਾਲ ਆਦਾ ਹੁੰਦਾ ਹੈ, ਜਿਹੜੇ ਬੈਠੇ ਨੇ ਹੁੰਦੇ, ਕੋਈ ਵਡੇਰੇ ਬੈਠੇ ਹੁੰਦੇ ਨੇ, ਕੋਈ ਜਵਾਕ, ਕੋਈ ਕੁੜੀਆਂ, ਕੋਈ ਵਡੇਰੀਆਂ। ਇਹ ਉਹ ਜਵਾਕ ਨੇ। ਇਹ ਚੱਲੇ ਨੇ ਹੁਣ ਲੰਚ ਕਰਨ, ਲੰਚ ਕਰਨ ਚੱਲੇ ਨੇ। ਲੰਚ ਕਰਨ ਤੋਂ ਬਾਅਦ ਅਗਲੀ ਸ਼ੂਟਿੰਗ ਦੀ ਜਿਹੜੀ ਤਿਆਰੀ ਹੈਗੀ ਆ, ਉਹਦੀ ਅਗਲੇ ਸੀਨ ਦੀ ਤਿਆਰੀ ਕਰਨਗੇ। ਤੇ ਆਪਾਂ ਵੀ ਇਹਨਾਂ ਦੇ ਪਿੱਛੇ ਪਿੱਛੇ ਜਾ ਰਹੇ ਹਾਂ, ਕਿਉਂਕਿ ਆਪਾਂ ਵੀ ਜਾ ਕੇ ਉਹ ਸਾਹਮਣੇ ਖੜੀ ਵੈਂਟੀ ਤੁਹਾਨੂੰ ਥੋੜਾ ਨੇੜੇ ਜਾ ਕੇ ਵਿਖਾਵਾਂਗੇ।
ਉਹ ਸਰਤਾਜ ਦੀ ਵੈਂਟੀ ਖੜੀ। ਇੱਧਰ ਜਿਹੜਾ ਕਰਾਊਡ ਹੈਗਾ, 12 ਵਜੇ ਤੋਂ ਬਾਅਦ ਲੰਚ ਬ੍ਰੇਕ ਹੋਇਆ ਏ, ਤਾਂ ਕਰਕੇ ਰੋਟੀ ਰੋਟੀ ਖਾਣ ਆਏ ਨੇ। ਇਸ ਤੋਂ ਬਾਅਦ ਸ਼ੂਟ ਹੋਏਗਾ ਕਿ ਨਹੀਂ ਹੋਏਗਾ, ਕੁਛ ਆਈਡੀਆ ਆਪਾਂ ਕਹਿ ਨਹੀਂ ਸਕਦੇ। ਉਹ ਰੋਟੀ ਲੱਗੀ ਖੜੀ ਤੇ ਆਪਣਾ ਚੱਲਿਆ ਅਮਨ ਚੋਬਰ, ਠੀਕ ਆ।
ਸਰਤਾਜ ਨੂੰ ਮਿਲਣ ਦਾ ਮੌਕਾ ਤਾਂ ਨਹੀਂ ਮਿਲਿਆ, ਦੂਰ ਤੋਂ ਵੇਖ ਲਿਆ ਸੀ।
ਦੂਰ ਤੋਂ ਵੇਖ ਲਿਆ, ਛੋਟੀ ਜਿਹੀ ਕਲਿੱਪ ਹੈਗੀ ਹੈ।
ਤੇ ਜਿਹੜੀ ਮੂਵੀ ਆ ਰਹੀ ਨਾ, ਮੂਵੀ ਚ ਸ਼ਾਇਰੀ ਬਹੁਤ ਗਜ਼ਬ ਦੀ ਹੈ, ਬੜਾ ਮਤਲਬ ਘੈਂਟ, ਬੜੀ ਸ਼ਾਇਰੀ ਘੈਂਟ ਬਣਾਈ ਹੈ ਇਹਨਾਂ।
ਵਧੀਆ ਐਕਸਪੀਰੀਅੰਸ ਰਹੇਗਾ।
ਐਕਸਪੀਰੀਅੰਸ ਵਧੀਆ। ਵੱਡੇ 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 ਐਕਟਰ ਆਏ ਨੇ, ਵੱਡੇ ਵੱਡੇ।
ਓਕੇ, ਨਜ਼ਾਰਾ ਆ ਜਾਏਗਾ, ਨਜ਼ਾਰਾ। ਆਹ ਵੇਖੋ ਸਾਰਾ ਤਾਮ ਝਾਮ ਆ, ਗੱਡੀਆਂ, ਸਾਰਾ ਦਾ ਸਾਰਾ ਜਿਹੜਾ ਕਰਾਊਡ ਹੈਗਾ, ਜਿਹੜਾ ਨਾਲ ਟੀਮ ਹੁੰਦੀ ਹੈ, ਉਹ ਸਾਰਾ ਦਾ ਸਾਰਾ ਖੜਾ। ਪੰਜਾਬ ਯੂਨੀਵਰਸਿਟੀ, ਇੱਧਰ UBS department ਰਹਿ ਗਿਆ, 3 number block, 4 number block law department, ਤੇ ਇੱਧਰ ਰਹਿ ਗਿਆ ਅੱਗੇ ਸਟੂਸੀ, ਉਹ ਗਿਆ ਅਮਨਾ।
ਇੱਥੇ ਬਣ ਰਹੇ ਨੇ ਸਾਰਿਆਂ ਵਾਸਤੇ ਫੁਲਕੇ, ਰੋਟੀ, ਦਾਲ। ਤੇ ਜਿਹੜਾ ਕਰਾਊਡ ਹੈਗਾ ਸਾਹਮਣੇ ਦੇਖ ਲਓ, ਪ੍ਰੋਡਕਸ਼ਨ, ਜਿਹੜਾ ਕਾਸਟਿਊਮ ਡਿਜ਼ਾਈਨਰ ਨਹੀਂ ਹੁੰਦੇ, ਜਿਹੜੇ ਕੱਪੜੇ ਕੁਪੜੇ ਪਵਾਉਂਦੇ ਹੁੰਦੇ ਨੇ, ਸਾਹਮਣੇ ਖੜੀ ਵੈਂਟੀ ਜਿਹੜੀ ਸਤਿੰਦਰ ਸਰਤਾਜ ਦੀ ਜਿਹੜੀ ਬੱਸ ਹੈਗੀ ਆ, ਜਿਹਦੇ 'ਚ ਸਾਰਾ ਕੁਝ ਹੈਗਾ ਨਹਾਉਣ ਵਾਸਤੇ, ਧੋਣ ਵਾਸਤੇ, ਸੌਣ ਵਾਸਤੇ। ਸਤਿੰਦਰ ਸਰਤਾਜ ਅੰਦਰ ਬੈਠੇ ਨੇ, ਰੋਟੀ ਰੋਟੀ ਖਾ ਰਹੇ ਹੋਣੇ, ਲੰਚ ਬ੍ਰੇਕ ਦਾ ਟਾਈਮ ਜੋ ਹੈਗਾ। ਤੇ ਇੱਥੇ ਤੁਹਾਡੇ ਸਾਹਮਣੇ ਸਿਕਿਉਰਿਟੀ ਗਾਰਡ ਦੇਖ ਰਹੇ ਨੇ, ਨੇਰੇ ਨੇਰੇ ਵੇਂਹਦੇ ਨੇ ਹਰ ਵਾਰੀ। ਇੱਥੇ ਜਿਹੜੇ ਪਹਿਲੇ ਸੀਨ ਹੋਇਆ ਸੀ ਸ਼ੂਟਿੰਗ ਦਾ, ਉਹ ਵਾਲਾ, ਇੱਥੇ ਜਿਹੜਾ ਲਾਸਟ ਵਾਲਾ ਸੀਨ ਹੋਣਾ, PL Anand auditorium, arts block 1 ਤੇ 2 ਦੇ ਵਿਚਕਾਰ। ਇੱਥੇ ਐਡੀਟੋਰੀਅਮ ਦੇ ਅੰਦਰ ਦਾ ਸੀਨ ਲਿਆ ਜਾਣਾ, ਐਡੀਟੋਰੀਅਮ ਦਾ ਸਟੇਜੀ ਸੀਨ, ਪੰਜਾਬੀ ਅਦਬ ਦਾ ਮੁਸ਼ਾਇਰਾ।
ਪੈ ਜਾਂਦਾ।
ਲਾਸਟ ਸੀਨ ਹੋਏਗਾ ਮੈਨੂੰ ਲੱਗਦਾ ਯੂਨੀਵਰਸਿਟੀ 'ਚ। ਤੇ ਇਹੋ ਜਿਹਾ ਮਾਹੌਲ ਹੁੰਦਾ ਵੀਰੋ, ਦੇਖ ਲਓ ਜਿੰਨੇ ਨਹੀਂ ਦੇਖਿਆ। ਪ੍ਰਿੰਸੀਪਲ PL ਆਨੰਦ ਐਡੀਟੋਰੀਅਮ। ਇੱਕ ਪਾਸੇ ਇੱਧਰ ਜੋਮੈਟੋ ਵਾਲਿਆਂ ਦਾ ਪ੍ਰੋਗਰਾਮ ਚੱਲ ਰਿਹਾ ਹੈ, ਜੋਮੈਟੋ ਵਾਲੇ ਜਿਹੜੇ ਕੰਮ ਕਰਦੇ ਨੇ ਵੀਰੇ, ਡਿਲੀਵਰੀ ਕਰਦੇ ਨੇ। ਇੱਥੇ ਲਾਸਟ ਸੀਨ ਹੋਣਾ, ਠੀਕ ਆ। 1 ਨੰਬਰ ਬਲਾਕ, 2 ਨੰਬਰ ਬਲਾਕ ਦੇ ਵਿਚਕਾਰ PL ਆਨੰਦ ਐਡੀਟੋਰੀਅਮ। ਆਹ ਕੀ ਹੋਇਆ? ਦੇਖੋ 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 ਦੇਖੋ, ਜੱਸ ਬਾਜਵਾ ਜੀ ਇਹ ਕਿੱਧਰੋਂ ਨਿਕਲੇ? ਮੈਨੂੰ ਲੱਗਦਾ ਇਹਨਾਂ ਦਾ ਵੀ ਰੋਲ ਹੋਣਾ ਪੱਕਾ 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 ਪੱਕਾ। ਜੱਸ ਬਾਜਵਾ ਦਾ ਵੀ ਸ਼ਾਇਦ ਰੋਲ ਹੋਏਗਾ, ਕਿਉਂਕਿ ਹੁਣ ਹੋਣਾ ਫੋਟੋ ਸ਼ੂਟ।
ਕਿ ਅੰਦਰੋਂ ਆਏ।
ਆ ਲਓ, ਫੋਟੋ ਸ਼ੂਟ ਤੋਂ ਬਾਅਦ ਜੱਸ ਬਾਜਵਾ ਜੀ ਜਾ ਰਹੇ ਨੇ। ਇਹ ਕਿ ਕੁੜੀਆਂ ਨੇ ਫਿਰ ਫੜ ਲਿਆ। ਲਓ ਜੀ, ਫੋਟੋ ਸ਼ੂਟ ਅੱਜ ਪੂਰਾ ਚੱਲੇਗਾ। ਇਹਨਾਂ ਨੇ ਫੋਟੋ ਖਿਚਾਈ, ਇਹਨਾਂ ਨੇ ਫੋਟੋ ਖਿਚਾਈ, ਕੁੜੀਆਂ ਪੂਰੀਆਂ ਖੁਸ਼ ਹੈਗੀਆਂ ਨੇ। ਲਓ ਜੀ, ਪੂਰੇ ਮਨੋਰੰਜਨ ਚੱਲ ਰਿਹਾ ਸਾਰਿਆਂ ਦਾ। ਆਪਾਂ ਤਾਂ ਫੋਟੋ ਨਹੀਂ ਖਿਚਾਈ। ਇੱਥੇ ਤੁਹਾਨੂੰ ਇੱਕ ਦਰਸ਼ਕ ਵਿਖਾਈ ਆ, ਲਿਖੋ ਦਰਸ਼ਕ ਦੇਖੋ। ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹ ਦਰਸ਼ਕ ਤੁਹਾਨੂੰ ਬਹੁਤ ਦਿਖਣਗੇ ਸੜਕਾਂ ਤੇ। ਜੱਸ ਬਾਜਵਾ ਜੀ ਚਾਹ ਪੀ ਰਹੇ ਨੇ। ਪੈਕਅਪ ਹੋ ਗਿਆ, ਰਾਤ ਦਾ ਟਾਈਮ, ਪੈਕਅਪ। ਤੇ ਫਿਲਮ ਦੇਖਣ ਜ਼ਰੂਰ ਆਇਓ, ਠੀਕ ਆ। ਤੁਹਾਨੂੰ ਲਾਸਟ ਸੀਨ ਵਿਖਾਣੇ ਆ, ਇਹਦੇ 'ਚ ਦੇਖ ਲਓ ਥੋੜਾ ਜਿਹਾ ਝਲਕੀ ਹੈਗੀ ਆ ਸਤਿੰਦਰ ਸਰਤਾਜ ਦੀ। ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਸ਼ਾਇਰ ਫਿਲਮ ਦੇਖਣ ਜ਼ਰੂਰ ਆਇਓ। ਸਾਰਿਆਂ ਨੂੰ ਬਾਏ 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 ਸਤਿੰਦਰ ਸਰਤਾਜ ਵੱਲੋਂ।